ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਤੁਹਾਡੇ ਲਈ ਨਿੰਬੂ ਤੇ ਮਿਰਚ ਦੇ ਅਚਾਰ ਦੀ ਰੈਸਪੀ ਲੈ ਕੇ ਆਏ ਹਾਂ। ਇਹ ਰੈਸਪੀ ਹੈ ਬਹੁਤ ਹੀ ਪੁਰਾਣੇ ਸਮਿਆਂ ਦੇ ਵਿੱਚ ਬਣਾਈ ਜਾਣ ਵਾਲੀ ਹੈ। ਇਹ ਆਪਣੇ ਨਾਨੀਆਂ ਦਾਦੀਆਂ ਨੇ ਜਿਹੜੀਆਂ ਪਹਿਲਾਂ ਇਸੇ ਤਰ੍ਹਾਂ ਹੀ ਨਿੰਬੂ ਮਿਰਚ ਦਾ ਅਚਾਰ ਬਣਾਇਆ ਕਰਦੀਆਂ ਸਨ, ਤੇ ਹੁਣ ਆਪਾਂ ਨਵੇਂ-ਨਵੇਂ ਢੰਗ ਤਰੀਕੇ ਨੇ ਕਈ ਹੋਰ ਵੀ ਸਿੱਖ ਲਏ ਨੇ ਨਿੰਬੂ ਦਾ ਅਚਾਰ ਬਣਾਉਣ ਦੇ, ਪਰ ਅੱਜ ਆਪਾਂ ਇੱਕ ਵਾਰ ਫੇਰ ਤੋਂ ਤੁਹਾਨੂੰ ਇਹ ਜਿਹੜੀ ਅਚਾਰ ਦੀ ਰੈਸਪੀ ਆ ਉਹ ਬਣਾ ਕੇ ਦਿਖਾਵਾਂਗੇ, ਤੇ ਨਾਲ ਹੀ ਆਪਾਂ ਇਹਦੇ ਵਿੱਚ ਜਿਹੜੇ ਮਸਾਲੇ ਐਡ ਕੀਤੇ ਨੇ ਉਹ ਵੀ ਤੁਹਾਨੂੰ ਦਿਖਾਵਾਂਗੇ। ਬਣੇ ਰਹੋ ਵੀਡੀਓ ਦੇ ਐਂਡ ਤੱਕ ਤੇ ਨਾਲ ਹੀ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
ਆਪਾਂ ਨੇ ਲਏ ਨੇ ਚਾਰ ਨਿੰਬੂ ਤੇ ਨਾਲ ਹੀ ਥੋੜ੍ਹੀਆਂ ਜਿਹੀਆਂ ਆਪਾਂ ਨੇ ਹਰੀਆਂ ਮਿਰਚਾਂ ਲਈਆਂ ਨੇ, ਤੇ ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਧੋ ਲਵਾਂਗੇ। ਧੋ ਕੇ ਇੱਕ ਸੁੱਕੇ ਕੱਪੜੇ ਦੇ ਨਾਲ ਆਪਾਂ ਇਸ ਨੂੰ ਸਾਫ਼ ਕਰਾਂਗੇ, ਤੇ ਹੁਣ ਆਪਾਂ ਇਸ ਨੂੰ ਇੱਕ ਬਾਉਲ ਦੇ ਵਿੱਚ ਪਾ ਲੈਂਦੇ ਹਾਂ। ਤੇ ਹੁਣ ਆਪਾਂ ਇਹਨਾਂ ਨੂੰ ਬਿਲਕੁਲ ਸਾਫ਼ ਪਾਣੀ ਦੇ ਨਾਲ ਚੰਗੀ ਤਰ੍ਹਾਂ ਧੋ ਲੈਣਾ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਲ ਮਲ ਕੇ ਧੋ ਲੈਣਾ ਤਾਂ ਕਿ ਜਿਹੜੀ ਇਹਨਾਂ ਦੀ ਡਸਟ ਵਗੈਰਾ ਸਾਰੀ ਸਾਫ਼ ਹੋ ਜਾਵੇ। ਤੇ ਪਾਣੀ ਆਪਾਂ ਕਰ ਦਵਾਂਗੇ ਬੰਦ। ਤੇ ਦੇਖੋ, ਨਿੰਬੂ ਤੇ ਮਿਰਚਾਂ ਨੇ ਜਿਹੜੀਆਂ ਆਪਾਂ ਨੇ ਚੰਗੀ ਤਰ੍ਹਾਂ ਸਾਫ਼ ਕਰ ਲਏ ਨੇ। ਹੁਣ ਆਪਾਂ ਇਹਨਾਂ ਨੂੰ ਸੁੱਕੇ ਕੱਪੜੇ ਦੇ ਨਾਲ ਸੁਕਾ ਲਵਾਂਗੇ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਇੱਕ ਸੁੱਕੇ ਕੱਪੜੇ ਦੇ ਨਾਲ ਸਾਫ਼ ਕਰ ਲੈਣਾ ਤਾਂ ਕਿ ਜਿਹੜਾ ਇਹਨਾਂ ਦਾ ਮੋਇਸਚਰ ਆ ਸਾਰਾ ਖਤਮ ਹੋ ਜਾਵੇ। ਤੁਸੀਂ ਇਹਨਾਂ ਨੂੰ ਘੰਟਾ ਅੱਧਾ ਘੰਟਾ ਧੁੱਪ ਵੀ ਲਵਾ ਸਕਦੇ ਹੋ, ਪਰ ਹੁਣ ਸ਼ਾਮ ਦਾ ਟਾਈਮ ਆ, ਧੁੱਪ ਆ ਜਿਹੜੀ ਉਹ ਜਾ ਚੁੱਕੀ ਆ, ਇਸ ਕਰਕੇ ਆਪਾਂ ਇਹਨਾਂ ਨੂੰ ਇੱਕ ਕੱਪੜੇ ਦੇ ਨਾਲ ਹੀ ਸਾਫ਼ ਕਰ ਲੈਣਾ। ਅੱਜ ਆਪਾਂ ਨਿੰਬੂ ਦਾ ਤੇ ਮਿਰਚ ਦਾ ਅਚਾਰ ਪਾਵਾਂਗੇ ਬਹੁਤ ਹੀ ਸੌਖੇ ਤੇ ਸਾਦੇ ਤਰੀਕੇ ਦੇ ਨਾਲ, ਬਿਲਕੁਲ ਹੈਲਦੀ ਅਚਾਰ, ਸਿਹਤ ਲਈ ਬਹੁਤ ਹੀ ਵਧੀਆ ਤੇ ਗੁਣਕਾਰੀ। ਨਿੰਬੂ ਮਿਰਚ ਦਾ ਅਚਾਰ ਆ ਜਿਹੜਾ ਇਹ ਬਹੁਤ ਵਧੀਆ ਹੁੰਦਾ ਤੇ ਹਾਜ਼ਮਾ ਵੀ ਇਹਦੇ ਨਾਲ ਠੀਕ ਰਹਿੰਦਾ ਆਪਣਾ, ਤੇ ਇਹਦੇ ਨਾਲ ਵਿਟਾਮਿਨ ਸੀ ਆ ਜਿਹੜਾ ਉਹ ਵੀ ਅਚਾਰ ਦੇ ਰੂਪ ਦੇ ਵਿੱਚ ਆਪਣਾ ਪੂਰਾ ਹੁੰਦਾ ਰਹਿੰਦਾ। ਮਿਰਚਾਂ ਨੇ ਜਿਹੜੀਆਂ ਉਹ ਵੀ ਆਪਣੀ ਅੱਖਾਂ ਦੇ ਲਈ ਬਹੁਤ ਵਧੀਆ ਹੁੰਦੀਆਂ ਨੇ। ਤੇ ਆਪਾਂ ਅੱਜ ਇੱਕ ਵੱਖਰੇ ਤਰੀਕੇ ਦੇ ਨਾਲ ਇਹ ਜਿਹੜਾ ਅਚਾਰ ਆ ਤੁਹਾਨੂੰ ਪਾ ਕੇ ਦਿਖਾਵਾਂਗੇ। ਤੇ ਦੇਖੋ, ਆਹ ਸਾਰੀਆਂ ਆਪਾਂ ਨੇ ਮਿਰਚਾਂ ਲਈਆਂ ਨੇ, ਇਹਨਾਂ ਨੂੰ ਵੀ ਆਪਾਂ ਇਸੇ ਤਰ੍ਹਾਂ ਸੁੱਕੇ ਕੱਪੜੇ ਦੇ ਨਾਲ ਸਾਫ਼ ਕਰ ਲੈਣਾ ਤੇ ਇਹਨਾਂ ਦਾ ਜਿਹੜਾ ਮੋਇਸਚਰ ਆ ਸਾਰਾ ਸੁਕਾ ਲੈਣਾ ਆਪਾਂ ਨੇ।
ਮਿਰਚਾਂ ਆਪਣੀਆਂ ਸਾਰੀਆਂ ਆਪਾਂ ਨੇ ਸੁਕਾ ਲਈਆਂ ਨੇ ਤੇ ਹੁਣ ਆਪਾਂ ਇਹਨਾਂ ਦੀਆਂ ਡੰਡੀਆਂ ਤੋੜ ਲਵਾਂਗੇ। ਆਪਾਂ ਨੇ ਜਿਹੜਾ ਇਹ ਧੋਣਾ, ਇਹਨਾਂ ਨੂੰ ਡੰਡੀਆਂ ਦੇ ਸਮੇਤ ਹੀ ਧੋਣਾ, ਡੰਡੀਆਂ ਤੋੜ ਕੇ ਨਹੀਂ ਆਪਾਂ ਨੇ ਇਹਨਾਂ ਨੂੰ ਧੋਣਾ ਹੈਗਾ। ਜੇ ਆਪਾਂ ਡੰਡੀਆਂ ਤੋੜ ਕੇ ਧੋ ਲਾਂਗੇ ਤਾਂ ਇਹਦੇ ਵਿੱਚ ਜਿਹੜਾ ਪਾਣੀ ਆ ਉਹ ਚਲਿਆ ਜਾਊਗਾ ਤੇ ਆਪਣਾ ਅਚਾਰ ਆ ਬਹੁਤ ਛੇਤੀ ਖਰਾਬ ਹੋ ਜਾਊਗਾ। ਇਸ ਕਰਕੇ ਆਪਾਂ ਡੰਡੀਆਂ ਇਹਦੀਆਂ ਬਾਅਦ ਵਿੱਚ ਹੀ ਲਾਉਣੀਆਂ ਨੇ। ਤੇ ਦੇਖੋ, ਇਹ ਅਚਾਰ ਬਹੁਤ ਸੌਖਾ ਬਣ ਜਾਂਦਾ। ਪਹਿਲਾਂ ਪੁਰਾਣੇ ਸਮਿਆਂ ਦੇ ਵਿੱਚ ਅਚਾਰ ਆ ਜਿਹੜਾ ਇਸੇ ਤਰ੍ਹਾਂ ਹੀ ਬਣਾਇਆ ਜਾਂਦਾ ਸੀ। ਹੁਣ ਆਪਾਂ ਨਵੇਂ-ਨਵੇਂ ਤਰੀਕੇ ਨੇ ਜਿਹੜੇ ਉਹ ਸਿੱਖ ਲਏ ਨੇ ਅਚਾਰ ਬਣਾਉਣ ਦੇ। ਤੇ ਦੇਖੋ, ਹੁਣ ਆਪਣੀਆਂ ਡੰਡੀਆਂ ਨੇ ਜਿਹੜੀਆਂ ਇਹ ਵੀ ਆਪਾਂ ਨੇ ਕੱਟ ਲਈਆਂ ਨੇ। ਹੁਣ ਆਪਾਂ ਇਹਨਾਂ ਨੂੰ ਦੋ ਪੀਸ ਦੇ ਵਿੱਚ ਡਿਵਾਈਡ ਕਰ ਲਾਂਗੇ ਜਾਂ ਵਿਚਕਾਰ ਇਹਨਾਂ ਨੂੰ ਹਲਕਾ ਜਿਹਾ ਆਪਾਂ ਕੱਟ ਲਾ ਲਾਂਗੇ ਤਾਂ ਕਿ ਨੂਣ ਆ ਇਹਦੇ ਵਿੱਚ ਜਿਹੜਾ ਰਚ ਸਕੇ। ਤੇ ਨਾਲ ਹੀ ਆਪਣਾ ਇਹਦੇ ਵਿੱਚ ਪਾਵਾਂਗੇ ਆਪਾਂ ਸਿਰਕਾ। ਅੱਜ ਆਪਾਂ ਨੇ ਅਚਾਰ ਇਹ ਜਿਹੜਾ ਤੇਲ ਦੇ ਵਿੱਚ ਨਹੀਂ ਬਣਾਉਣਾ ਹੈਗਾ, ਆਪਾਂ ਸਿਰਕੇ ਵਾਲਾ ਅਚਾਰ ਬਣਾਵਾਂਗੇ। ਤੇ ਦੇਖੋ, ਇਸ ਤਰ੍ਹਾਂ ਆਪਾਂ ਨੇ ਛੋਟੇ ਛੋਟੇ ਕੱਟ ਲਾ ਲੈਣੇ ਨੇ ਮਿਰਚਾਂ ਨੂੰ। ਇਹਦੇ ਵਿੱਚ ਸਾਰੇ ਜਿਹੜੇ ਆਪਣੇ ਮਸਾਲੇ ਨੇ ਜਿੰਨੇ ਕੁ ਵੀ ਆਪਾਂ ਇਹਦੇ ਵਿੱਚ ਪਾਵਾਂਗੇ, ਅੱਗੇ ਆਪਾਂ ਚੱਲ ਕੇ ਤੁਹਾਨੂੰ ਦਿਖਾਉਂਦੇ ਆ ਕਿ ਆਪਾਂ ਇਹਦੇ ਵਿੱਚ ਕੀ ਕੀ ਐਡ ਕਰਾਂਗੇ। ਤੇ ਦੇਖੋ, ਇਸ ਤਰ੍ਹਾਂ ਆਪਾਂ ਨੇ ਕੱਟ ਲਗਾ ਲੈਣੇ ਨੇ। ਤੇ ਨਿੰਬੂ ਆ ਜਿਹੜਾ ਇਹ ਆਪਣੇ ਵੱਡੇ ਸਾਈਜ਼ ਦੇ ਨੇ ਆਪਣੇ ਕੋਲ, ਆਪਾਂ ਨੇ ਇਹ ਅੱਧ ਪਾ ਨਿੰਬੂ ਲਏ ਨੇ, ਜ਼ਿਆਦਾ ਨਿੰਬੂ ਨਹੀਂ ਆਪਾਂ ਨੇ ਲਏ ਹੈਗੇ ਕਿਉਂਕਿ ਅਚਾਰ ਆਪਣੇ ਕੋਲ ਪਹਿਲਾਂ ਵੀ ਬਹੁਤ ਪਾਇਆ ਹੋਇਆ ਪਿਆ ਏ। ਤੇ ਹੁਣ ਆਪਾਂ ਥੋੜੇ ਜਿਹੇ ਨਿੰਬੂ ਲਏ ਨੇ। ਨਿੰਬੂਆਂ ਨੂੰ ਵੀ ਆਪਾਂ ਚਾਰ ਚਾਰ ਪੀਸ ਕਰ ਲਵਾਂਗੇ। ਤੇ ਦੇਖੋ, ਇਸ ਤਰ੍ਹਾਂ ਆਪਾਂ ਨਿੰਬੂਆਂ ਨੂੰ ਕੱਟ ਲੈਣਾ। ਨਿੰਬੂ ਨੇ ਜਿਹੜੇ ਇਹ ਥੋੜੇ ਜਿਹੇ ਮੋਟੇ ਛਿਲਕੇ ਦੇ ਨੇ, ਤੁਸੀਂ ਕਾਗਜ਼ੀ ਨਿੰਬੂ ਵੀ ਲੈ ਸਕਦੇ ਹੋ। ਕਾਗਜ਼ੀ ਨਿੰਬੂ ਨੇ ਜਿਹੜੇ ਉਹ ਜ਼ਿਆਦਾ ਗਰਮੀਆਂ ਦੇ ਵਿੱਚ ਹੀ ਮਿਲਦੇ ਨੇ, ਇਹ ਥੋੜੇ ਜਿਹੇ ਠੰਡ ਦੇ ਮੌਸਮ ਦੇ ਵਿੱਚ ਆ ਜਿਹੜੇ ਇਹ ਨਿੰਬੂ ਜ਼ਿਆਦਾ ਮਿਲਦੇ ਆ। ਤੇ ਦੇਖੋ, ਇਹਨਾਂ ਦੇ ਵਿੱਚ ਰਸਾ ਵੀ ਬਹੁਤ ਜ਼ਿਆਦਾ ਹੁੰਦਾ। ਤੇ ਇਸ ਤਰ੍ਹਾਂ ਆਪਾਂ ਨੇ ਇਹਨਾਂ ਨੂੰ ਚਾਰ ਚਾਰ ਪੀਸਾਂ ਦੇ ਵਿੱਚ ਕੱਟ ਲੈਣਾ। ਤੁਸੀਂ ਛੇ ਪੀਸ ਕਰਨੇ ਚਾਹੋ ਤਾਂ ਛੇ ਵੀ ਕਰ ਸਕਦੇ ਹੋ, ਪਰ ਆਪਾਂ ਇਹਦੇ ਚਾਰ ਚਾਰ ਹੀ ਪੀਸ ਹੀ ਕਰਾਂਗੇ। ਤੇ ਦੇਖੋ, ਆਪਣੇ ਨਿੰਬੂ ਨੇ ਜਿਹੜੇ ਆਪਾਂ ਨੇ ਬਹੁਤ ਵਧੀਆ ਤਰੀਕੇ ਨਾਲ ਕੱਟ ਲਏ ਨੇ, ਸਿਰਫ ਚਾਰ ਚਾਰ ਪੀਸ ਕੀਤੇ ਨੇ ਆਪਾਂ ਨੇ ਇਹਨਾਂ ਦੇ। ਤੇ ਇਹਨਾਂ ਦੇ ਜਿਹੜੇ ਬੀਜ ਆ ਉਹ ਵੀ ਆਪਾਂ ਕੱਢ ਲਵਾਂਗੇ। ਆਪਾਂ ਇੱਕ ਸਾਈਡ ਤੇ ਕੱਢ ਲਾਂਗੇ ਬੀਜ ਇਹਦੇ।
ਜੇ ਤੁਸੀਂ ਰਸਾ ਵੀ ਕੱਢਣਾ ਚਾਹੋ ਤਾਂ ਉਹ ਵੀ ਮੋਟਾ ਮੋਟਾ ਤੁਸੀਂ ਇਹਨਾਂ ਦੇ ਵਿੱਚੋਂ ਕੱਢ ਸਕਦੇ ਹੋ, ਪਰ ਆਪਾਂ ਨੇ ਇਹ ਸਿਰਕੇ ਦੇ ਵਿੱਚ ਬਣਾਉਣੇ ਨੇ, ਇਸ ਕਰਕੇ ਆਪਾਂ ਨੂੰ ਕੱਢਣ ਦੀ ਜ਼ਰੂਰਤ ਨਹੀਂ ਹੈਗੀ। ਜੇ ਆਪਾਂ ਨੇ ਬਿਨਾਂ ਸਿਰਕੇ ਤੋਂ ਪਾਉਣੇ ਹੋਣ ਇਹ ਮਿੱਠਾ ਪਾ ਕੇ, ਤਾਂ ਫਿਰ ਆਪਾਂ ਕੱਢ ਸਕਦੇ ਹਾਂ, ਕਿਉਂਕਿ ਉਹਦੇ ਨਾਲ ਕੀ ਹੁੰਦਾ ਕਿ ਆਪਣੇ ਨਿੰਬੂ ਨੇ ਜਿਹੜੇ ਜ਼ਿਆਦਾ ਘੁਲ ਜਾਂਦੇ ਨੇ ਮਿੱਠਾ ਪਾਉਣ ਦੇ ਨਾਲ। ਇਸ ਕਰਕੇ ਆਪਾਂ ਉਹਦੇ ਵਿੱਚੋਂ ਰਸਾ ਥੋੜ੍ਹਾ ਥੋੜ੍ਹਾ ਕੱਢ ਦਿੰਦੇ ਹਾਂ। ਇਹ ਦੇਖੋ, ਇਸ ਤਰ੍ਹਾਂ ਆਪਾਂ ਨੇ ਬੀਜ ਆ ਜਿਹੜੇ ਸਾਰੇ ਕੱਢ ਲੈਣੇ ਨੇ। ਤੇ ਦੇਖੋ, ਬੀਜ ਨੇ ਆਪਾਂ ਸਾਰੇ ਕੱਢ ਲਏ ਨੇ ਤੇ ਹੁਣ ਆਪਾਂ ਇਹਨਾਂ ਨੂੰ ਇੱਕ ਡੱਬੀ ਦੇ ਵਿੱਚ ਪਾ ਕੇ ਨਾਲ ਹੀ ਆਪਾਂ ਪਾਵਾਂਗੇ ਇਹਦੇ ਵਿੱਚ ਸਿਰਕਾ। ਇਹਦੇ ਵਿੱਚ ਜਿਹੜੇ ਜਿਹੜੇ ਆਪਾਂ ਨੇ ਮਸਾਲੇ ਲਏ ਨੇ, ਹੁਣ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਇਹਦੇ ਵਿੱਚ ਆਪਾਂ ਨੇ ਅੱਧਾ ਕੁ ਚਮਚਾ ਲਿਆ ਜਿਹੜਾ ਉਹ ਲਿਆ ਜਵੈਣ ਦਾ, ਤੇ ਨਾਲ ਹੀ ਅੱਧਾ ਕੁ ਚਮਚਾ ਆਪਾਂ ਲਵਾਂਗੇ ਰਾਈ, ਨਾਲ ਹੀ ਆਪਾਂ ਅੱਧਾ ਚਮਚਾ ਲਵਾਂਗੇ ਇਹਦੇ ਵਿੱਚ ਸੌਂਫ ਦਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਨੇ ਇੱਕ ਮਿਕਸੀ ਜਾਰ ਦੇ ਵਿੱਚ ਪਾ ਕੇ ਗ੍ਰਾਈਂਡ ਕਰ ਲੈਣਾ ਤੇ ਗ੍ਰਾਈਂਡ ਕਰਕੇ ਆਪਾਂ ਬਾਕੀ ਦੇ ਮਸਾਲੇ ਨੇ ਜਿਹੜੇ ਤੁਹਾਨੂੰ ਉਹ ਦਿਖਾਵਾਂਗੇ। ਤੇ ਨਾਲ ਹੀ ਆਪਾਂ ਥੋੜਾ ਜਿਹਾ ਇਹਦੇ ਵਿੱਚ ਜੀਰਾ ਵੀ ਐਡ ਕਰ ਲਵਾਂਗੇ। ਜੀਰੇ ਦੇ ਨਾਲ ਵੀ ਫਲੇਵਰ ਆ ਜਿਹੜਾ ਅਚਾਰ ਦਾ ਵਧੀਆ ਹੋ ਜਾਂਦਾ। ਥੋੜਾ ਜਿਹਾ ਪਾਵਾਂਗੇ ਸਿਰਫ ਟੇਸਟ ਦੇ ਲਈ। ਤੇ ਦੇਖੋ, ਮਸਾਲਾ ਹੈ ਜਿਹੜਾ ਆਪਾਂ ਨੇ ਆਪਣਾ ਪੀਸ ਲਿਆ ਹੈ, ਥੋੜਾ ਜਿਹਾ ਮਸਾਲਾ ਇਹਦੇ ਵਿੱਚ ਦਰਦਰਾ ਹੀ ਆ। ਆਪਾਂ ਇਸ ਨੂੰ ਇਸ ਤਰ੍ਹਾਂ ਹੀ ਆਪਣੇ ਅਚਾਰ ਦੇ ਵਿੱਚ ਪਾ ਲਵਾਂਗੇ। ਆਪਾਂ ਇਸ ਡੱਬੀ ਦੇ ਵਿੱਚ ਆਪਣਾ ਨਿੰਬੂ ਆ ਜਿਹੜਾ ਪਾ ਲੈਣਾ। ਤੇ ਹੁਣ ਆਪਾਂ ਇਹਦੇ ਉੱਪਰ ਪਾਵਾਂਗੇ ਆਪਣਾ ਇਹ ਮਸਾਲਾ। ਤੇ ਨਾਲ ਹੀ ਆਪਾਂ ਪਾ ਲੈਣੀਆਂ ਨੇ ਇਹਦੇ ਵਿੱਚ ਹਰੀਆਂ ਮਿਰਚਾਂ, ਜੋ ਕਿ ਆਪਾਂ ਨੇ ਵਿਚਕਾਰ ਤੋਂ ਕੱਟ ਲਗਾ ਕੇ ਰੱਖੀਆਂ ਹੋਈਆਂ ਨੇ। ਤੇ ਨਾਲ ਹੀ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਸਿਰਕਾ। ਆਪਾਂ ਨੇ ਚਿੱਟਾ ਸਿਰਕਾ ਲਿਆ ਏ। ਤੁਸੀਂ ਇਹਦੇ ਵਿੱਚ ਆਪਣਾ ਆਪਾਂ ਇਹਦੇ ਵਿੱਚ ਪਾ ਦਾਂਗੇ ਇੱਕ ਚਮਚਾ ਨੂਣ ਦਾ। ਨੂਣ ਅਚਾਰ ਦੇ ਵਿੱਚ ਥੋੜਾ ਜਿਹਾ ਜ਼ਿਆਦਾ ਹੀ ਪੈਂਦਾ, ਤਾਂ ਹੀ ਅਚਾਰ ਆ ਜਿਹੜਾ ਆਪਣਾ। ਤੇ ਆਪਾਂ ਨੇ ਅੱਧਾ ਕੁ ਚਮਚਾ ਇਹਦੇ ਵਿੱਚ ਇਸ ਕਰਕੇ ਰੱਖ ਲਿਆ ਹੈ। ਤੇ ਹੁਣ ਆਪਾਂ ਨੇ ਇਸ ਦਾ ਢੱਕਣ ਆ ਜਿਹੜਾ ਬੰਦ ਕਰਤਾ ਹੈ। ਤੇ ਹੁਣ ਆਪਾਂ ਨੂੰ ਇਹਨੂੰ ਇੱਕ ਦੋ ਦਿਨ ਦੀ ਧੁੱਪ ਲਗਵਾ ਕੇ ਰੱਖ ਦੇਵਾਂਗੇ ਤੇ ਅਚਾਰ ਆਪਣਾ ਬਹੁਤ ਹੀ ਵਧੀਆ ਹਫ਼ਤੇ ਤੱਕ ਖਾਣ ਵਾਲਾ ਹੋ ਜਾਊਗਾ। ਤੇ ਦੇਖੋ,
ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।